ਸਾਡੀਆਂ ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਡੀਆਂ ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ।
ਸਾਰੇ ਅੱਜ ਜਿਹੜਾ ਸਾਡਾ ਨੌਜਵਾਨ ਉੱਥੇ ਸ਼ਹੀਦ ਹੋ ਗਿਆ ਮੋਰਚੇ 'ਚ, ਉਹਦੇ ਰੋਸ ਵਜੋਂ ਕਾਲਾ ਦਿਨ ਮਨਾਇਆ ਜਾ ਰਿਹਾ।
ਵੇਖੋ ਜੀ, ਸਰਕਾਰ ਪਹਿਲਾਂ ਬੰਦੇ ਮਾਰ ਲਿਆ ਕਰੇ ਸਾਡੇ ਤੇ ਮੁੜ ਕੇ ਸਾਨੂੰ ਮੁਆਵਜ਼ਾ ਦੇ ਦਿਆ ਕਰੇ। ਸ਼ੁਭ ਕਰਨ ਕਿੱਥੋਂ ਲਿਆਵਾਂਗੇ ਅਸੀਂ?
ਅੱਜ ਸਾਡੇ ਪ੍ਰੋਗਰਾਮ ਦਿੱਤੇ ਪ੍ਰੋਗਰਾਮ ਮੁਤਾਬਕ ਮੋਦੀ ਦਾ, ਅਮਿਤ ਸ਼ਾਹ ਦਾ ਤੇ ਇੱਥੇ ਪੁਤਲੇ ਫੂਕੇ ਜਾਣਗੇ।
ਸਾਨੂੰ ਦਿੱਲੀ ਦੇ ਵਿੱਚ ਜਾ ਕੇ ਬਹਿ ਦਿੱਤਾ ਜਾਵੇ, ਸਾਡੇ ਐਮਐਸਪੀ ਗਰੰਟੀ ਕਾਨੂੰਨ ਦੀ ਜਿਹੜੀ ਆ ਉਹ ਉਹਨੂੰ ਲਿਆਂਦਾ ਜਾਵੇ। ਆਪਣੀਆਂ ਮੰਗਾਂ, ਹੱਕੀ ਮੰਗਾਂ ਮੰਗਣ ਵਾਸਤੇ ਜਾ ਰਹੇ ਹਾਂ, ਕਿਉਂਕਿ ਹਰ ਇੱਕ ਬੰਦੇ ਨੂੰ ਹੱਕ ਆ।
ਇਹ ਸਰਕਾਰ ਵੋਟ ਦੀ ਚੋਣ ਸਮਝਦੀ ਹੈ। ਅਸੀਂ ਮੈਸੇਜ ਲਾਵਾਂਗੇ ਕਿ ਬੀਜੇਪੀ ਨੂੰ ਵੋਟ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾਇਓ। ਇਹ ਫੈਸਲਾ ਅਸੀਂ ਜਲਦੀ ਅਸੀਂ ਐਲਾਨਾਂਗੇ।
ਕਿਸਾਨਾਂ ਦੇ ਉੱਤੇ ਹੋਇਆ ਤਸ਼ੱਦਦ ਅਤੇ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਨੂੰ ਲੈ ਕੇ ਕਿਸਾਨ ਜਥੇਬੰਦੀਆਂ 'ਚ ਰੋਸ ਵੇਖਣ ਨੂੰ ਮਿਲ ਰਿਹਾ। ਅੱਜ ਦੇਸ਼ ਭਰ ਦੇ ਵਿੱਚ ਉਹਨਾਂ ਦੇ ਵੱਲੋਂ ਕਾਲਾ ਦਿਵਸ ਮਨਾਇਆ ਗਿਆ। ਦੱਸ ਦਈਏ ਕਿ ਤਸਵੀਰਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਅਤੇ ਮੋਗਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। kendra sarkar ਅਤੇ ਹਰਿਆਣਾ ਸਰਕਾਰ ਦੇ ਪੁਤਲੇ ਬਣਾ ਕੇ ਫੂਕੇ ਗਏ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਕਿਹਾ ਕਿ ਕਿਸਾਨਾਂ ਦੇ ਉੱਤੇ ਹਰਿਆਣਾ ਸਰਕਾਰ ਦੇ ਵੱਲੋਂ ਤਸ਼ੱਦਦ ਢਾਇਆ ਗਿਆ, ਜਿਸ ਤੋਂ ਬਾਅਦ ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੇ ਨਾਲ ਲਗਾਤਾਰ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਦਕਿ ਉਹ ਸ਼ਾਂਤਮਈ ਸੰਘਰਸ਼ ਕਰ ਰਹੇ ਨੇ।
ਜਿਹੜਾ ਇੱਧਰ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਗੋਲਡਨ ਗੇਟ ਤੇ, ਕੀ ਕਹਿਣਾ?
ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਪਰ ਹਰਿਆਣਾ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਰਲ ਕੇ ਅੱਤਵਾਦ ਵਾਂਗੂ ਗੁੰਡਾਵਰਦ ਗੁੰਡਾਗਰਦੀ ਕੀਤੀ ਹੈ, ਸਾਡੇ ਕਿਸਾਨਾਂ ਦੇ ਉੱਪਰ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਅਤਿਆਚਾਰ ਕੀਤਾ ਹੈ, ਸਾਡੇ ਸ਼ੁਭਮਨਦੀਪ ਨੂੰ ਸ਼ਹੀਦ ਕੀਤਾ ਹੈ, ਹੋਰ ਸਾਡੇ ਪੰਜ ਸੱਤ ਸਿੰਘ ਉਹਨਾਂ ਨੇ ਸ਼ਹੀਦ ਕੀਤੇ ਨੇ, ਜਿਹੜੇ ਮਿਸਿੰਗ ਨੇ ਉਹ ਹਰਿਆਣਾ ਸਰਕਾਰ ਦੱਸ ਨਹੀਂ ਦਈ ਰਹੀ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਆਪਣੀਆਂ ਮੰਗਾਂ, ਜਾਇਜ਼ ਮੰਗਾਂ ਨੇ, ਸਾਰੇ ਭਾਰਤ ਦੀਆਂ ਮੰਗਾਂ ਨੇ, ਸਾਡੀਆਂ ਇਕੱਲੀਆਂ ਪੰਜਾਬ ਦੀਆਂ ਮੰਗਾਂ ਨੇ ਮੰਗਾਂ ਨਹੀਂ ਨੇ, ਪੂਰੇ ਭਾਰਤ ਦੀਆਂ ਮੰਗਾਂ ਨੇ। ਉਹਨਾਂ ਨੂੰ ਸਰਕਾਰ ਮੰਨ ਲਵੇ, ਨਹੀਂ ਤੇ ਸੰਯੁਕਤ ਕਿਸਾਨ ਮੋਰਚਾ ਜਿਹੜੇ ਸਾਡੇ ਕਿਸਾਨ ਉੱਥੇ ਖੜੇ ਨੇ ਉਹਨਾਂ ਦੀ ਪਿੱਠ ਪਿੱਛੇ ਖੜਾ ਤੇ ਸਾਰੀ ਜਿਹੜੀ ਮੈਜੋਰਟੀ ਦੇ ਨਾਲ ਅਸੀਂ ਦਿੱਲੀ ਵਿੱਚ ਜਾਵਾਂਗੇ।
ਕਮੇਟੀ ਦਾ ਸੂਬਾ ਮੀਤ ਪ੍ਰਧਾਨ ਤੇ ਸੰਯੁਕਤ ਕਿਸਾਨ ਮੋਰਚੇ ਦਾ ਮੈਂਬਰ ਹਾਂ।
ਦਿੱਲੀ ਸਾਡੀ ਕੈਪੀਟਲ ਸਿਟੀ ਆ, ਜਿਹਦੇ ਵਿੱਚ ਸਾਨੂੰ ਜਾਣ ਤੋਂ ਰੋਕਿਆ ਜਾ ਰਿਹਾ ਏ।
ਸੋ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਵੇਖੋ ਜੀ, ਅਸੀਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸਮੁੱਚੇ ਭਾਰਤ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਸਾਡਾ ਸ਼ੁਭ ਦੀਪ ਜਿਹੜਾ ਸੀਗਾ ਉਹਨੂੰ ਮਾਰ ਦਿੱਤਾ ਗਿਆ ਖੱਟਰ ਸਰਕਾਰ ਵੱਲੋਂ, ਤੇ ਨੇਕਾਂ ਨੌਜਵਾਨ ਜਿਹੜੇ ਨੇ ਉਹਨਾਂ ਨੂੰ
ਸਾਡੇ ਅੱਗੇ ਚੀਨ ਦਾ ਬਾਰਡਰ ਬਣਾ ਦਿੱਤਾ ਗਿਆ ਏ, ਜਿਸ ਦਾ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਉਸ ਦੇ ਵਿਰੋਧ ਦੇ ਵਿੱਚ ਇੱਕ ਕੜੀ ਆ ਜਿਹੜਾ ਅਸੀਂ ਪਿਛਲੇ ਦਿਨਾਂ ਤੋਂ ਵਿਰੋਧ ਕਰ ਰਹੇ ਹਾਂ, ਅੱਜ ਵੀ ਉਸ ਦੇ ਵਿਰੋਧ ਵਿਰੋਧ ਕਰ ਰਹੇ ਹਾਂ ਉਸ ਚੀਜ਼ ਦਾ।
ਜਿਹੜੇ ਜਿਹੜਾ ਜਿਹੜਾ ਗੋਲਾ ਬਰੂਦ ਉੱਥੇ ਵਰਤਿਆ ਜਾ ਰਿਹਾ, ਉਹ ਦੁਸ਼ਮਣ ਦੇ ਉੱਤੇ ਵਰਤਿਆ ਜਾ ਰਿਹਾ, ਜਦ ਕਿ ਕਿਸਾਨ ਜਿਹੜਾ ਵਾ ਉਹ ਦੇਸ਼ ਦਾ ਅੰਨਦਾਤਾ ਆ।
ਜਿਹੜਾ ਵਾ ਅਗਵਾ ਕਰਕੇ ਲੈ ਗਈ ਆ ਸਰਕਾਰ, ਪਤਾ ਨਹੀਂ ਉਹ ਬੋਰੀਆਂ ਦੇ ਵਿੱਚ ਪਾ ਪਾ ਕੇ ਸਾਡੇ ਕਿਸਾਨ ਜਿਹੜੇ ਉਹ ਕਿੱਥੇ ਖੜੇ ਆ। ਇਸ ਕਰਕੇ ਜਿਹੜਾ ਉਹਨਾਂ ਨੇ ਸਾਡੇ ਟਰੈਕਟਰ ਭੰਨੇ ਆ, ਕਾਰਾਂ ਭੰਨੀਆਂ ਨੇ, ਧੱਕੇਸ਼ਾਹੀ ਕਰ ਰਹੀ ਆ ਸਰਕਾਰ, ਉਹਦੇ ਵਿਰੋਧ ਦੇ ਵਿੱਚ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਇਹ ਤੁਸੀਂ ਦੇਖਿਆ ਹੋਊਗਾ ਕਿ ਸਰਕਾਰਾਂ ਨਾ ਅਸੀਂ ਜਦੋਂ ਕੋਈ ਵੀ ਮਾੜੀ ਜੀ ਗੱਲ ਕਰਦੇ ਹਾਂ, ਸਾਨੂੰ ਕਹਿੰਦੇ ਆ ਵਾਇਲੈਂਸ ਕਰਦੇ ਨੇ, ਇਹ ਕਹਿੰਦੇ ਸਾਨੂੰ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ ਦੱਸਦੇ ਨੇ।
ਅੱਜ ਅਸੀਂ ਪੁਤਲੇ ਸਾੜਾਂਗੇ ਸਾਰੇ ਭਾਰਤ ਦੇ ਵਿੱਚ, ਤੇ ਅਸੀਂ ਛੱਬੀ ਤਰੀਕ ਨੂੰ ਜਿਹੜਾ ਵਾ ਉਹ ਟਰੈਕਟਰ ਵੀ ਦਿੱਲੀ ਵੱਲ ਨੂੰ ਮੂੰਹ ਕਰਕੇ ਜਿਹੜੇ ਆ ਉਹ ਲਾਉਣ ਵਾਸਤੇ ਜਾ ਰਹੇ ਹਾਂ।
ਅੱਜ ਸਰਕਾਰਾਂ ਨੇ ਉਹ ਗੋਲਾ ਬਰੂਦ ਸਾਡੇ ਉੱਪਰ ਵਰਤਿਆ ਜਿਹੜਾ ਜੰਗ ਦੇ ਵੇਲੇ ਦੂਸਰੇ ਦੇਸ਼ ਦੀਆਂ ਫੌਜਾਂ ਦੇ ਨਾਲ ਵਰਤਿਆ ਜਾਂਦਾ ਏ। ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਵਰਤਿਆ ਗਿਆ ਏ, ਸਾਡੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਏ, ਜਿਹੜਾ ਕਿ ਬਿਲਕੁਲ ਮੰਦਭਾਗਾ ਏ।
ਸੋ ਅਗਲੀ ਰਣਨੀਤੀ ਕੀ ਰਹੇਗੀ ਜੇ kendra sarkar ਤੁਹਾਡੀ ਮੰਗਾਂ ਨਹੀਂ? ਵੇਖੋ ਜੀ, ਅਗਲੀ ਰਣਨੀਤੀ ਜਿਹੜੀ ਆ, ਅਸੀਂ ਉਹ ਜਿਹੜੇ ਗਏ ਹੋਏ ਨੇ ਜਥੇਬੰਦੀਆਂ ਉੱਥੇ, ਉਹਨਾਂ ਦੇ ਪਤਾ ਨਹੀਂ ਕੀ ਮਨਸੂਬੇ ਨੇ ਉਹਨਾਂ ਦੇ ਆਗੂਆਂ ਦੇ, ਪਰ ਜਿਹੜੀ ਜਨਤਾ ਉਹਨਾਂ ਦੇ ਨਾਲ ਗਈ ਆ ਉਹਨਾਂ ਦੀ ਪਿੱਠ ਤੇ ਅਸੀਂ ਖੜੇ ਆ, ਕਿਉਂਕਿ ਉਹਨਾਂ ਨੂੰ ਗੋਲੀਆਂ ਵੱਜ ਰਹੀਆਂ ਨੇ, ਉਹਨਾਂ ਨੂੰ ਸ਼ਰੇਆਮ ਕੁੱਟਿਆ ਜਾ ਰਿਹਾ ਛੱਲੀਆਂ ਵਾਂਗੂ।
ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ, ਇਸ ਦੇਸ਼ ਦੇ ਭਾਰਤ ਦੇ ਨਾਗਰਿਕ। ਅਸੀਂ ਆਪਣੀ ਰਾਜਧਾਨੀ ਜਾਣ ਵਾਸਤੇ, ਸ਼ਾਂਤਮਈ ਜਾਣ ਵਾਸਤੇ ਬੇਨਤੀ ਕੀਤੀ ਸੀ, ਪਰ ਸਾਡੇ ਨਾਲ ਬਿਲਕੁਲ ਖੱਟਰ ਸਰਕਾਰ ਨੇ ਅਹਿਮਦ ਸ਼ਾਹ ਅਬਦਾਲੀ ਵਾਲਾ ਰੁਖ ਅਖਤਿਆਰ ਕੀਤਾ ਏ।
ਪਰ ਅਸੀਂ ਉਸ ਲੜਾਈ ਦੇ ਧੱਕੀ ਦੇ ਵਿੱਚ ਨਹੀਂ ਸਾਂ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਕਿਸਾਨ ਜਿਹੜੇ ਉਹ ਸੀਗੇ ਉਹ ਦਿੱਲੀ ਜਾ ਰਹੇ ਸੀ, ਕਿਉਂਕਿ ਸਾਡੀ ਐਮਐਸਪੀ ਗਰੰਟੀ ਕਾਨੂੰਨ ਆ ਉਹ ਸਾਨੂੰ ਨਹੀਂ ਦਿੱਤਾ ਗਿਆ, ਸਾਡਾ ਬਿਜਲੀ ਐਕਟ ਜਿਹੜਾ ਸੀਗਾ ਉਹਨੂੰ ਨਹੀਂ ਰੱਦ ਕੀਤਾ ਗਿਆ, ਸਾਡਾ ਪ੍ਰਦੂਸ਼ਣ ਦਾ ਜਿਹੜਾ ਐਕਟ ਸੀਗਾ ਉਹਨੂੰ ਰੱਦ ਨਹੀਂ ਕੀਤਾ ਗਿਆ।
ਉਹ ਵੀ ਸਰਕਾਰਾਂ ਨਹੀਂ ਰਹੀਆਂ, ਇਹ ਵੀ ਨਹੀਂ ਰਹਿਣਗੀਆਂ। ਇਹਨਾਂ ਦੇ ਇਹ ਐਂਡ ਐਂਡ ਟਾਈਮ ਇਹਨਾਂ ਦਾ ਆ ਗਿਆ ਏ, ਇਸ ਕਰਕੇ ਇਹਨਾਂ ਨੇ ਹੱਥ ਚੁੱਕੀ ਹੋਈ ਏ। ਪਰ ਅਸੀਂ ਅਸੀਂ ਸਿਦਕੋਂ ਡੋਲਣ ਵਾਲੇ ਨਹੀਂ। ਸਾਡੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ। ਅਸੀਂ ਸਾਰਾ ਕੁਝ ਸ਼ਹੀਦ ਕਰਾ ਕੇ ਵੀ ਆਜ਼ਾਦੀ ਲੈ ਕੇ ਰਵਾਂਗੇ।
ਅਸੀਂ ਇਹਨੇ ਸਮੁੱਚਾ ਕਰਜ਼ਾ ਜਿਹੜਾ ਵਾ ਕਿਸਾਨਾਂ ਮਜ਼ਦੂਰਾਂ ਦਾ ਉਹਨੂੰ ਖਤਮ ਕੀਤਾ ਜਾਵੇ।
ਅਸੀਂ ਦਿੱਲੀ ਜਾਵਾਂਗੇ ਤੇ ਜਾਵਾਂਗੇ, ਸਾਨੂੰ ਇਹ ਰੋਕ ਨਹੀਂ ਸਕਦੇ।
ਇਸ ਕਰਕੇ ਸ਼ਾਂਤਮਈ ਤਰੀਕੇ ਲੜਨ ਵਾਸਤੇ ਨਹੀਂ ਸੀ ਉੱਥੇ ਗਏ, ਸ਼ਾਂਤਮਈ ਤਰੀਕੇ ਨਾਲ ਬਹਿਣ ਵਾਸਤੇ ਗਏ ਸੀਗੇ। ਅਸੀਂ ਸੈਂਟਰ ਸਰਕਾਰ ਕੋਲੋਂ ਨਾ ਜਗ੍ਹਾ ਮੰਗੀ ਸੀਗੀ ਵੀ ਉੱਥੇ ਸਾਨੂੰ ਜਗ੍ਹਾ ਦੇ ਦਿਓ, ਸਾਡਾ ਐਮਐਸਪੀ ਗਰੰਟੀ ਕਾਨੂੰਨ ਆ ਉਹਨੂੰ ਲਿਆਂਦਾ ਜਾਵੇ, ਸਾਡਾ ਜਿਹੜਾ ਵਾ ਪ੍ਰਦੂਸ਼ਣ ਦਾ ਐਕਟ ਸੀਗਾ ਉਹਨੂੰ ਵਾਪਸ ਕੀਤਾ ਜਾਵੇ, ਸਾਡਾ ਵੀਹ ਸੌ ਵੀਹ ਬਿਜਲੀ ਐਕਟ ਜਿਹੜਾ ਸੀਗਾ ਉਹਨੂੰ ਰੱਦ ਕੀਤਾ ਜਾਵੇ, ਕਿਉਂਕਿ ਉਹ ਧੜਾ ਧੜ ਮੀਟਰ ਜਿਹੜੇ ਆ ਲੋਕਾਂ ਦੇ ਲੱਗ ਰਹੇ ਨੇ ਤੇ ਪਰਚੇ ਦਰਜ ਹੋ ਰਹੇ ਨੇ। ਦੂਸਰਾ ਸੀਗਾ ਵੀ ਸਾਡੇ ਸਮੁੱਚੇ ਕਰਜ਼ੇ ਜਿਹੜੇ ਨੇ ਉਹਨਾਂ ਤੇ ਲੀਕ ਮਾਰੀ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਉਹਨਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ। ਇਸ ਕਰਕੇ ਉਹ ਦਿੱਲੀ ਨੂੰ ਕੂਚ ਕਰ ਰਹੇ ਸੀਗੇ, ਤੇ ਪਰ ਖੱਟਰ ਸਰਕਾਰ ਨੇ ਉੱਥੇ ਇਹੋ ਜਿਹੀ ਸਥਿਤੀ ਬਣਾ ਕੇ ਸਾਡਾ ਸ਼ੁਭਕਰਨ ਮਾਰਿਆ। ਫਿਰ ਇਹਨਾਂ ਨੇ ਹੋਰ ਨੌਜਵਾਨਾਂ ਦੇ ਸੱਟਾਂ ਲਾਈਆਂ, ਉਹਨਾਂ ਨੂੰ ਛੱਲੀਆਂ ਵਾਂਗ ਕੁੱਟਿਆ ਗਿਆ, ਸਾਡੇ ਟਰੈਕਟਰ ਭੰਨੇ ਗਏ, ਸਾਡੀਆਂ ਕਾਰਾਂ ਭੰਨੀਆਂ ਗਈਆਂ, ਤੇ ਉੱਥੇ ਕਈ ਨੇਕਾਂ ਨੌਜਵਾਨ ਤੇ ਬਜ਼ੁਰਗ ਨੇ ਜਿਹੜੇ ਉਹਨਾਂ ਨੂੰ ਬੋਰੀਆਂ 'ਚ ਪਾ ਪਾ ਕੇ ਜਿਹੜਾ ਵਾ ਚੁੱਕ ਕੇ ਖੜਿਆ ਗਿਆ ਵਾ। ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਵਾ, ਨਾ ਕਿ ਕੱਲੀਆਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ।
ਹੁਣ ਅ, ਸਰਕਾਰ ਵੱਲੋਂ ਇੱਕ ਕਰੋੜ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਸ਼ੁਭਕਰਨ ਦੇ ਪਰਿ- ਅ, ਪਰਿਵਾਰ ਨੂੰ, ਨਾਲ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਹੈ। ਕਿਸ ਤਰ੍ਹਾਂ ਦੇਖਦੇ ਸਰਕਾਰ ਦੇ ਇਸ ਉਪਰਾਲੇ ਨੂੰ?
ਵੇਖੋ ਜੀ, ਸਰਕਾਰ ਪਹਿਲਾਂ ਬੰਦੇ ਮਾਰ ਲਿਆ ਕਰੇ ਸਾਡੇ ਤੇ ਮੁੜ ਕੇ ਸਾਨੂੰ ਮੁਆਵਜ਼ਾ ਦੇ ਦਿਆ ਕਰੇ। ਸ਼ੁਭਕਰਨ ਕਿੱਥੋਂ ਲਿਆਵਾਂਗੇ ਅਸੀਂ? ਭਾਵੇਂ ਸਾਨੂੰ ਵੀਹ ਕਰੋੜ ਰੁਪਈਆ ਮਿਲ ਜਵੇ, ਅਰਬ ਰੁਪਈਆ ਮਿਲ ਜਵੇ, ਉਹਨੂੰ ਕਿੱਥੋਂ ਲਿਆਵਾਂਗੇ? ਜਿਹੜਾ ਕੱਲਾ ਕੱਲਾ ਘਰ ਦਾ ਚਿਰਾਗ ਸੀਗਾ ਉਹ ਬੁਝ ਗਿਆ, ਉਹਦੀਆਂ ਭੈਣਾਂ ਦੋ ਸੀਗੀਆਂ, ਮਾਤਾ ਉਹਦੀ ਹੈ ਨਹੀਂ ਗੀ ਤੇ ਉਹਦੀ ਦਾਦੀ ਪਾਲ ਰਹੀ ਸੀ ਉਹਨੂੰ, ਤੇ ਉਹ ਨਹੀਂ ਉਹਨੂੰ ਕਿੱਥੋਂ ਲੱਭ ਕੇ ਲਿਆਵਾਂਗੇ? ਜਿਹੜੇ ਬਾਕੀ ਦੇ ਨੌਜਵਾਨ ਸਾਡੇ ਲਾਪਤਾ ਉਹਨੂੰ ਕਿੱਥੋਂ ਲੱਭਾਂਗੇ? ਇਹਦਾ ਸਰਕਾਰਾਂ ਨੂੰ ਪਹਿਲਾਂ ਹੱਲ ਕਰਨਾ ਚਾਹੀਦਾ ਸੀਗਾ ਕੁਛ ਨਾ ਕੁਛ।
ਅੱਜ ਫੇਰ ਇੱਕ ਬਜ਼ੁਰਗ ਦੀ ਹਾਰਟ ਅਟੈਕ ਨਾਲ ਉੱਥੇ ਸ਼ਹੀਦੀ ਹੋ ਗਈ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਬਠਿੰਡਾ ਦੇ ਬਜ਼ੁਰਗ ਦੀ?
ਵੇਖੋ ਜੀ, ਸਾਡਾ ਸਾਢੇ ਸੱਤ ਸੌ ਕਿਸਾਨ ਉਦੋਂ ਵੀ ਸ਼ਹੀਦ ਕੀਤਾ ਸੀ ਇਹਨਾਂ ਨੇ ਵੀਹ ਸੌ ਵੀਹ ਦੇ ਵਿੱਚ, ਤੇ ਹੁਣ ਲਗਾਤਾਰ ਜਿਹੜੇ ਆ ਫਿਰ ਉਦੋਂ ਦੀਆਂ ਸ਼ਹੀਦੀਆਂ ਹੋ ਰਹੀਆਂ ਨੇ। ਆ ਪੰਜਵਾਂ ਕਿਸਾਨ ਅੱਜ ਜਿਹੜਾ ਉਹ ਸ਼ਹੀਦ ਹੋ ਚੁੱਕਾ ਵਾ। ਅਜੇ ਪਤਾ ਨਹੀਂ ਕਿੰਨੀਆਂ ਜਿਹੜੀਆਂ ਸ਼ਹੀਦੀਆਂ ਗਾਂਹ ਵਾਸਤੇ ਵੀ ਹੋਣਗੀਆਂ, ਕਿਉਂਕਿ ਜਿਹੜੇ ਕਿਸਾਨ ਸਾਡੇ ਉੱਥੇ ਗਏ ਆ, ਡਟੇ ਆ, ਉਹ ਡਟੇ ਰਹਿਣਗੇ, ਉਹਨਾਂ ਵਾਪਸ ਤੇ ਆਉਣਾ ਨਹੀਂਗਾ। ਪਰ ਉਹ ਜਿਹੜੀ ਅਤਿਆਚਾਰ ਕਰ ਰਹੇ ਨੇ ਉਹ ਉਹ ਬੇਹੱਦ ਜਿਹੜੀ ਆ ਨਿੰਦਣਯੋਗ ਆ।
ਜਿਹੜੀ ਅੰਬਾਲਾ ਪੁਲਿਸ ਵੱਲੋਂ ਕਿਸਾਨਾਂ ਤੇ ਪਹਿਲੇ ਐਨਐਸਏ ਲਗਾਇਆ ਜਾ ਰਿਹਾ ਸੀ, ਹੁਣ ਉਸ ਫੈਸਲੇ ਨੂੰ ਵਾਪਸ ਲੈ ਲਿਆ। ਕੀ ਲੱਗਦਾ ਨਹੀਂ ਕਿ ਲਗਾਤਾਰ ਤਸ਼ੱਦਦ ਜਿਹੜਾ ਉਹ ਹੋ ਰਿਹਾ?
ਵੇਖੋ ਜੀ, ਤਸ਼ੱਦਦ ਤੇ ਹੋ ਹੀ ਰਿਹਾ ਵਾ। ਤੁਹਾਨੂੰ ਦੱਸਿਆ ਮੈਂ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਹਾਂ, ਅਸੀਂ ਲੜਨ ਵਾਸਤੇ ਨਹੀਂ ਜਾਂਦੇ। ਅਸੀਂ ਤੇ ਡੰਡੇ ਵੀ ਜਿਹੜੇ ਝੰਡਿਆਂ ਦੇ ਵਿੱਚ ਆ, ਉਹ ਬਿਲਕੁਲ ਮਾੜੇ ਪਾਉਂਦੇ ਆ। ਸਾਨੂੰ ਕੋਈ ਲੜਨ ਦਾ ਉਹਨਾਂ ਦਾ ਸ਼ੌਂਕ ਨਹੀਂ। ਅਸੀਂ ਤੇ ਜਗ੍ਹਾ ਮੰਗ ਰਹੇ ਸੀ ਉਹਨਾਂ ਕੋਲੋਂ ਵੀ ਸਾਨੂੰ ਦਿੱਲੀ ਦੇ ਵਿੱਚ ਜਾ ਕੇ ਬਹਿ ਦਿੱਤਾ ਜਾਵੇ, ਸਾਡੇ ਐਮਐਸਪੀ ਗਰੰਟੀ ਕਾਨੂੰਨ ਦੀ ਜਿਹੜੀ ਆ ਉਹ ਉਹਨੂੰ ਲਿਆਂਦਾ ਜਾਵੇ। ਆਪਣੀਆਂ ਮੰਗਾਂ, ਹੱਕੀ ਮੰਗਾਂ ਮੰਗਣ ਵਾਸਤੇ ਜਾ ਰਹੇ ਹਾਂ, ਕਿਉਂਕਿ ਹਰ ਇੱਕ ਬੰਦੇ ਨੂੰ ਹੱਕ ਆ ਵੀ ਅਸੀਂ ਕਿਤੇ ਵੀ ਧਰਨਾ ਮੁਜ਼ਾਹਰਾ ਕਰਕੇ ਤੇ ਆਪਣੀਆਂ ਜਿਹੜੀਆਂ ਮੰਗਾਂ ਵਾ ਉਹ ਲੈ ਸਕਦੇ ਹਾਂ।
ਕਿਸਾਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਇਹੀ ਹਾਲ ਰਿਹਾ ਤਾਂ ਉਹ ਜਲਦ ਹੀ ਭਾਜਪਾ ਲੀਡਰਾਂ ਦਾ ਤਿੱਖਾ ਵਿਰੋਧ ਕਰਨਾ ਸ਼ੁਰੂ ਕਰਨਗੇ ਤੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੀ ਨਹੀਂ ਵੜਨ ਦੇਣਗੇ।
ਅੱਜ ਜਿਹੜਾ ਹੈਗਾ ਬਲੈਕ ਡੇ ਮਨਾਇਆ ਜਾ ਰਿਹਾ ਹੈਗਾ ਵੱਖ ਵੱਖ ਕਿਸਾਨ ਯੂਨੀਅਨ ਵੱਲੋਂ, ਉਹਨਾਂ ਦੇ ਵਿੱਚ ਵੀ ਮਨਾਇਆ ਜਾ ਰਿਹਾ।
ਇਹ ਐਸਕੇਐਮ ਦੇ ਵੱਲੋਂ ਦਿੱਤਾ ਪ੍ਰੋਗਰਾਮ ਹੈ ਜੀ। ਸਾਰੇ ਅੱਜ ਜਿਹੜਾ ਸਾਡਾ ਨੌਜਵਾਨ ਉੱਥੇ ਸ਼ਹੀਦ ਹੋ ਗਿਆ ਮੋਰਚੇ 'ਚ, ਉਹਦੇ ਰੋਸ ਵਜੋਂ ਕਾਲਾ ਦਿਨ ਮਨਾਇਆ ਜਾ ਰਿਹਾ। ਅੱਜ ਸਾਡੇ ਪ੍ਰੋਗਰਾਮ ਦਿੱਤੇ ਪ੍ਰੋਗਰਾਮ ਮੁਤਾਬਕ ਮੋਦੀ ਦਾ, ਅਮਿਤ ਸ਼ਾਹ ਦਾ ਤੇ ਇੱਥੇ ਪੁਤਲੇ ਫੂਕੇ ਜਾਣਗੇ। ਸਰਕਾਰ ਆਪਦੇ ਸਿਆਸੀ ਰਸੂਖ ਵਾਸਤੇ, ਉਹਦੇ ਵਾਸਤੇ ਬਹੁਤ ਵੱਡੇ ਗਲਤ ਪਾਸੇ ਜਾ ਰਹੀ ਹੈ ਔਰ ਦੇਸ਼ ਦੀ ਕਿਸਾਨੀ ਨੂੰ ਇੱਥੋਂ ਦੇ ਲੋਕਾਂ ਨਾਲੋਂ ਅਲੱਗ ਕਰ ਰਹੇ ਨੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਲੱਗਤਾ ਦੀ ਭਾਵਨਾ, ਇਹ ਬਹੁਤ ਮਾੜੀ ਹੈ। ਅਸੀਂ ਨਹੀਂ ਚਾਹੁੰਦੇ ਕਿਸੇ ਕਿਸਮ ਦੀ ਵੀ। ਜੇ ਲੋਕ ਸਾਡੇ ਸ਼ਾਂਤੀ ਨਾਲ ਬੈਠੇ ਆ, ਜੇ ਰਸਤਾ ਰੋਕਿਆ ਤਾਂ ਉੱਥੇ ਹਰਿਆਣਾ ਦੀ ਪੁਲਿਸ ਨੇ ਰੋਕਿਆ, ਗੌਰਮੈਂਟ ਨੇ ਰੋਕਿਆ, ਨਾ ਕਿ ਕਿਸਾਨਾਂ ਨੇ ਰੋਕਿਆ। ਇਸ ਕਰਕੇ ਜਿਹੜਾ ਆਉਣ ਵਾਲਾ ਸਮਾਂ, ਇਹ ਸਰਕਾਰ ਨੂੰ ਜਵਾਬਦੇਹ ਹੈ। ਅਸੀਂ ਆਉਣ ਵਾਲੇ ਸਮੇਂ 'ਚ ਇਹ ਫੈਸਲਾ ਲੈਣ ਜਾ ਰਹੇ ਹਾਂ ਕਿ ਚੌਵੀ ਦੇ ਇਲੈਕਸ਼ਨ ਵਿੱਚ ਵੱਖ-ਵੱਖ ਸੂਬਿਆਂ 'ਚ ਜਾ ਕੇ, ਜਿਸ ਤਰ੍ਹਾਂ ਅਸੀਂ ਬੰਗਾਲ ਦੇ ਵਿੱਚ ਇਹ ਸਰਕਾਰ ਵੋਟ ਦੀ ਚੋਟ ਸਮਝਦੀ ਹੈ, ਅਸੀਂ ਮੈਸੇਜ ਲਾਵਾਂਗੇ ਕਿ ਬੀਜੇਪੀ ਨੂੰ ਵੋਟ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾਇਓ। ਇਹ ਫੈਸਲਾ ਅਸੀਂ ਜਲਦੀ ਅਸੀਂ ਐਲਾਨਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਜਿਹੜੀ ਜਵਾਬਦੇਹੀ ਹੈ, ਇਸ ਬੀਜੇਪੀ ਸਰਕਾਰ ਨੂੰ ਦੇਣੀ ਪਊ।
ਦੱਸਦੇ ਕਿ ਕਿਸਾਨਾਂ ਵੱਲੋਂ ਛੱਬੀ ਜਨਵਰੀ ਨੂੰ ਨੈਸ਼ਨਲ ਹਾਈਵੇ ਤੇ ਟਰੈਕਟਰ ਖੜਾ ਕੇ ਰੋਸ ਪ੍ਰਦਰਸ਼ਨ ਕਰਨ ਦਾ ਵੀ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਚੌਦਾਂ ਮਾਰਚ ਨੂੰ ਉਹ ਦਿੱਲੀ ਦੇ ਵਿੱਚ ਮਹਾਪੰਚਾਇਤ ਕਰਨਗੇ। ਕਿਸਾਨਾਂ ਨੇ ਮੰਗ ਕੀਤੀ ਕਿ ਜੋ ਮੋਦੀ ਸਰਕਾਰ ਨੇ ਉਹਨਾਂ ਨਾਲ ਵਾਅਦੇ ਕੀਤੇ ਸੀ, ਹੁਣ ਉਹਨਾਂ ਨੂੰ ਪੂਰਾ ਕੀਤਾ ਜਾਵੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, ਮੋਗਾ ਤੋਂ ਸੰਜੀਵ ਅਰੋੜਾ, punjabi lok channel.